ਦੇਸ਼ ਲਈ ਕੁਝ ਕਰਨ ਲਈ ਉਮਰ ਦੀ ਨਹੀਂ, ਸਗੋਂ ਜਨੂੰਨ ਅਤੇ ਜਜ਼ਬੇ ਦੀ ਲੋੜ ਹੁੰਦੀ ਹੈ। ਪੰਜਾਬ ਦੇ ਫਿਰੋਜ਼ਪੁਰ ਤੋਂ ਦਸ ਸਾਲਾ ਸ਼ਰਵਣ ਇਸ ਦੀ ਇੱਕ ਉਦਾਹਰਣ ਹੈ। ਚੌਥੀ ਜਮਾਤ ਵਿੱਚ ਪੜ੍ਹਦੇ ਸ਼ਰਵਣ ਨੇ ਆਪਰੇਸ਼ਨ ਸਿੰਦੂਰ ਦੌਰਾਨ ਸੈਨਿਕਾਂ ਦੀ ਇਸ ਤਰ੍ਹਾਂ ਮਦਦ ਕੀਤੀ ਕਿ ਹੁਣ ਫੌਜ ਨੇ ਸ਼ਰਵਣ ਨੂੰ ਇਸ ਆਪਰੇਸ਼ਨ ਦੇ ਸਭ ਤੋਂ ਛੋਟੇ ਸਿਵਿਲੀਅਨ ਯੋਧੇ ਵਜੋਂ ਸਨਮਾਨਿਤ ਕੀਤਾ ਹੈ। ਸੈਨਿਕਾਂ ਦੀ ਮਦਦ ਕਰਨ ਲਈ ਦੇਸ਼ ਭਗਤੀ ਅਤੇ ਨਿਰਸਵਾਰਥ ਭਾਵਨਾ ਇਸ ਛੋਟੇ ਜਿਹੇ ਹੀਰੋ ਦੇ ਚਿਹਰੇ ਤੇ ਸਾਫ਼-ਸਾਫ਼ ਨਜ਼ਰ ਆਉਂਦੀ ਹੈ।
ਕੀ ਨਾਮ ਹੈ ਤੁਹਾਡਾ?
ਸ਼ਮਨ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਚੌਥੀ।
ਅੱਛਾ, ਤੁਸੀਂ ਫਿਰ ਅ, ਜਦੋਂ ਹਾਲਾਤ ਸੀਗੇ ਤਾਂ ਤੁਸੀਂ ਡਰੇ ਨਹੀਂ?
ਨਹੀਂ।
ਕੀ ਮੰਨ ਕਿਉਂ ਕਿਉਂ ਨਹੀਂ ਡਰੇ ਤੁਸੀਂ?
ਵੈਸੇ ਨਹੀਂ ਡਰੀ।
ਅੱਛਾ, ਤੇ ਤੁਸੀਂ ਇੱਕ ਉਨ- ਜਦੋਂ ਜਾਂਦੇ ਹੁੰਦੇ ਸੀਗੇ ਆਰਮੀ ਵਾਲਿਆਂ ਕੋਲ ਤਾਂ ਫਿਰ ਮਨ ਦੇ ਵਿੱਚ ਕੀ ਆਂਦਾ ਸੀਗਾ?
ਮੈਨੂੰ ਵੀ ਆਉਂਦਾ ਸੀ ਮੈਂ ਵੀ ਵੱਡਾ ਹੋ ਕੇ ਫੌਜੀ ਬਣਨਾ।
ਇਹ ਫੌਜੀ ਬਣ ਕੇ ਕੀ ਕਰੋਗੇ?
ਦੇਸ਼ ਦੀ ਸੇਵਾ।
ਤੇ ਉਹਨਾਂ ਫੌਜੀਆਂ ਵਾਸਤੇ ਤੁਸੀਂ ਕੀ ਕੀ ਲੈ ਕੇ ਜਾਂਦੇ ਹੁੰਦੇ ਸੀ ਜਦੋਂ ਉੱਥੇ ਰਹਿੰਦੇ ਸੀਗੇ ਤਾਂ?
ਬਰਫ਼, ਪਾਣੀ, ਚਾਹ, ਦੁੱਧ, ਲੱਸੀ।
ਇਹ ਇਹ ਕਿਉਂ ਲੈ ਕੇ ਜਾਂਦੇ ਸੀ ਤੁਸੀਂ?
ਜੋ ਆਂਦੇ ਸੀ ਉਹ ਅਸੀਂ ਵੀ ਲੈ ਕੇ ਜਾਂਦੇ ਸੀ।
ਵਧੀਆ ਲੱਗਦਾ ਸੀ?
ਹਾਂਜੀ।
ਤੇ ਉਹ ਗਰਮੀ 'ਚ ਬੈਠੇ ਹੁੰਦੇ ਸੀ, ਤੁਸੀਂ ਉਹਨਾਂ ਵਾਸਤੇ ਠੰਡਾ ਪਾਣੀ ਲੈ ਕੇ ਜਾਂਦੇ ਸੀਗੇ?
ਜੀ।
ਤੇ ਉਹ ਤੁਹਾਡੇ ਤੁਹਾਨੂੰ ਵੀ ਅੱਗੋਂ ਪਿਆਰ ਕਰਦੇ ਸੀਗੇ ਉਹ?
ਜੀ।
ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ ਸੀਗਾ?
ਵਧੀਆ।
ਸਾਨੂੰ ਆਪਣੇ ਫੌਜੀਆਂ ਦੇ ਨਾਲ ਖੜਨਾ ਚਾਹੀਦਾ।
ਜੀ।
ਸੀਨੀਅਰ ਫੌਜੀ ਅਧਿਕਾਰੀਆਂ ਨੇ ਸ਼ਰਵਣ ਨੂੰ ਆਪਰੇਸ਼ਨ ਸਿੰਦੂਰ ਦੌਰਾਨ ਫੌਜ ਦੀ ਮਦਦ ਕਰਨ ਅਤੇ ਫਿਰ ਸੋਸ਼ਲ ਮੀਡੀਆ ਉੱਤੇ ਸਨਮਾਨਿਤ ਹੋਣ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਇਹ ਛੋਟਾ ਸਿਪਾਹੀ ਫੌਜ ਤੋਂ ਸਤਿਕਾਰ ਅਤੇ ਪਿਆਰ ਪਾ ਕੇ ਬੇਹੱਦ ਖੁਸ਼ ਨਜ਼ਰ ਆ ਰਿਹਾ ਹੈ।
ਤੇ ਤੁਹਾਨੂੰ ਜਦੋਂ ਇਹ ਪ੍ਰਾਈਜ਼ ਕਿੱਥੇ ਮਿਲਿਆ ਸੀਗਾ ਤੇ ਤੁਸੀਂ ਕਿਵੇਂ ਗਏ ਉੱਥੇ ਲੈਣ ਵਾਸਤੇ ਉਹਨੂੰ?
ਉੱਥੇ ਉਹਨਾਂ ਸਾਨੂੰ ਸੱਦਾ ਸੀ।
ਹੂੰ।
ਅਸੀਂ ਸ਼ਹਿਰ ਗਏ ਸੀ, ਸਾਨੂੰ ਇੱਥੋਂ ਲੈਣ ਆਏ ਨੇ।
ਅੱਛਾ, ਫਿਰ ਉੱਥੇ ਜਾ ਕੇ?
ਜੀ। ਉਹਨਾਂ ਸਾਨੂੰ ਸਰਪ੍ਰਾਈਜ਼ ਦਿੱਤਾ ਹੈ।
ਹੂੰ, ਫਿਰ ਕੀ ਕਹਿੰਦੇ ਉਹਨਾਂ ਨੇ ਤੁਹਾਨੂੰ ਉੱਥੇ ਬੁਲਾਇਆ ਉਹਨਾਂ ਨੇ?
ਜੀ।
ਕੀ ਕੀ ਖਵਾਇਆ ਪਿਆ?
ਮਤਲਬ ਰੋਟੀ, ਮਤਲਬ ਮ ਕੀ ਆਈਸਕ੍ਰੀਮ।
ਹੂੰ।
ਹੋਰ ਜੀ।
ਤੇ ਤੁਹਾਨੂੰ ਖੁਸ਼ੀ ਹੋਈ ਫਿਰ?
ਬਹੁਤ।
ਜੀ।
ਤੇ ਤੁਸੀਂ ਹੁਣ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਫੌਜੀ।
ਦੇਸ਼ ਦੀ ਸੇਵਾ ਕਰੋਗੇ?
ਜੀ।
ਤੇ ਪੜ੍ਹਾਈ ਪੂਰੀ ਕਰਦੇ ਹੋ?
ਜੀ।
ਉਧਰ ਸ਼ਰਵਣ ਦੇ ਪਿਤਾ ਨੂੰ ਵੀ ਆਪਰੇਸ਼ਨ ਸਿੰਦੂਰ ਦੇ ਉਹ ਪਲ ਯਾਦ ਨੇ, ਜਦੋਂ ਉਹ ਉਹਨਾਂ ਦੇ ਖੇਤਾਂ ਦੇ ਵਿੱਚ ਫੌਜ ਡੇਰਾ ਲਗਾ ਕੇ ਬੈਠੀ ਸੀ, ਪਰ ਉਹ ਵੀ ਦੇਸ਼ ਅਤੇ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਸੀ। ਚੌਥੀ ਜਮਾਤ ਵਿੱਚ ਪੜ੍ਹਦਾ ਪੁੱਤਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੈਨਿਕਾਂ ਲਈ ਚਾਹ, ਦੁੱਧ, ਲੱਸੀ, ਬਰਫ਼ ਅਤੇ ਪਾਣੀ ਲੈ ਕੇ ਜਾਂਦਾ ਸੀ।
ਪੁੱਤਰ ਦਾ ਇਹ ਜਨੂੰਨ ਪਿਤਾ ਦੇ ਚਿਹਰੇ ਉੱਤੇ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ।
ਮੇਰਾ ਨਾਮ ਹੈ ਸੋਨਾ ਸਿੰਘ, ਪਿੰਡ ਚੱਕ ਕਬਾਈ ਉਰਫ ਤਰਾਂ ਵਾਲਾ।
ਜਦੋਂ operation sindoor ਹੋਇਆ, ਉਸ ਤੋਂ ਬਾਅਦ ਹਾਲਾਤ ਬਣੇ, ਉਦੋਂ ਕਿਵੇਂ ਦੇ ਹਾਲਾਤ ਸੀ ਪਹਿਲੇ ਤਾਂ ਪਿੰਡ ਦੇ ਤੁਹਾਡੇ?
ਉਦੋਂ ਬਹੁਤ ਹੀ ਮਾੜੇ ਸ ਹਾਲਾਤ ਸੀਗੇ ਜੀ।
ਹੂੰ।
ਹਾਂਜੀ।
ਤਾਂ ਫਿਰ ਤੁਹਾਡੇ ਪਿੰਡ ਦੇ ਵਿੱਚ ਜਦੋਂ ਫੋਰਸ ਆ ਕੇ ਬੈਠੀ, ਤਾਂ ਫਿਰ ਅ, ਕਿਵੇਂ ਤੁਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ?
ਹਾਂਜੀ, ਸਾਡੇ ਖੇਤਾਂ ਦੇ ਵਿੱਚ ਹੀ ਆਣ ਕੇ ਫੌਜ ਬੈਠੀ ਸੀਗੀ ਅਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਜੀ, ਵੀ ਜੋ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਅਸੀਂ ਤੁਹਾਡੇ ਨਾਲ ਖੜਾਂਗੇ ਗੇ।
ਅ, ਤੁਹਾਡੇ ਬੇਟਾ ਵੀ ਅਸੀਂ ਸ- ਅ, ਦੇਖਿਆ ਕਿ ਉਹ ਉੱਥੇ ਜਾਂਦਾ ਰਿਹਾ ਹੈਗਾ, ਉਹਨੂੰ ਸਨਮਾਨ ਮਿਲਿਆ।
ਹਾਂ ਹਾਂਜੀ ਹਾਂਜੀ ਸਰ।
ਕੀ ਹੋਇਆ ਸੀ?
ਬੇਟਾ ਮੇਰਾ ਉਹਨਾਂ ਦੇ ਨਾਲ ਜਾਂਦਾ ਰਿਹਾ ਦਿਨ ਪਰ ਰਾਤ ਹੀ, ਸੁਬਾਹ ਵੀ, ਦੁਪਹਿਰੇ ਵੀ। ਸੁਬਾਹ ਵੀ ਚਾਹ ਲੈ ਕੇ ਜਾਂਦਾ ਰਿਹਾ, ਦੁਪਹਿਰੇ ਬਰਫ਼ ਹੈ, ਸ਼ਾਮ ਨੂੰ ਦੁੱਧ ਹੈ ਅਤੇ ਸ਼ਾਮ ਦੀ ਵੀ ਚਾਹ, ਲੱਸੀ, ਸਭ ਕੁਛ ਲੈ ਕੇ ਉਹਨਾਂ ਦੇ ਲਈ ਜਾਂਦਾ ਰਿਹਾ ਜੀ।
ਕਿੰਨੀ ਉਮਰ ਹੈ ਤੁਹਾਡੇ ਬੇਟੇ ਦੀ ਔਰ ਇਹਦੇ 'ਚ ਕਿਵੇਂ ਆਈ ਇਹ ਭਾਵਨਾ?
ਦਸ ਸਾਲ ਹੈ ਜੀ ਉਮਰ। ਅਤੇ ਇਹ ਉਹਨਾਂ ਫੌਜ ਨੂੰ ਵੇਖ ਕੇ ਹੀ ਇਹਦੇ ਦਿਲ ਦੇ ਅੰਦਰ ਜਜ਼ਬਾ ਉੱਠਿਆ ਵੀ ਮੈਂ ਵੀ ਬਾਹਰ ਦੂਜਾ ਫੌਜ 'ਚ ਭਰਤੀ ਹੋਣਾ ਜੀ।
ਹੂੰ।
ਹਾਂਜੀ।
ਤਾਂ ਕਿਹੜੀ ਕਲਾਸ 'ਚ ਔਰ?
ਚੌਥੀ 'ਚ ਜੀ।
ਹੂੰ। ਔਰ ਤੁਸੀਂ ਕਦੀ ਇਹਨੂੰ ਰੋਕਿਆ ਨਹੀਂ?
ਨਹੀਂ ਜੀ, ਅਸੀਂ ਨਹੀਂ ਰੋਕਿਆ ਜੀ।
ਅ, ਜਿੱਥੇ ਕਈ ਲੋਕ ਤਾਂ ਅ, ਪਿੱਛੇ ਜਾ ਰਹੇ ਹੈਗੇ ਸੀਗੇ ਬਾਰਡਰ ਤੋਂ, ਤੁਹਾਡਾ ਪਿੰਡ ਸਰਹੱਦ ਦੇ ਨਾਲ ਹੀ ਲੱਗਦਾ?
ਹਾਂਜੀ, ਦੋ ਕਿਲੋਮੀਟਰ ਹੀ ਹੈ ਜੀ।
ਹੂੰ। ਤਾਂ ਫਿਰ
ਅਤੇ ਅਸੀਂ ਅਸੀਂ ਨਹੀਂ ਪਿੱਛੇ ਗਏ ਜੀ।
ਹੂੰ। ਤਾਂ ਫਿਰ ਇਹ ਵੀ ਉਹਨਾਂ ਦੇ ਕੋਲ ਜਾਂਦਾ ਵਾ?
ਹਾਂਜੀ ਹਾਂਜੀ, ਇਹ ਵੀ ਉਹਨਾਂ ਦੇ ਕੋਲ ਹੀ ਜਾਂਦਾ ਰਿਹਾ ਜੀ।
ਤਾਂ ਇਹੀ ਚੀਜ਼ ਵੇਖ ਕੇ ਉਹਨਾਂ ਨੇ ਸਨਮਾਨ।
ਹਾਂਜੀ ਹਾਂਜੀ, ਇਹੀ ਚੀਜ਼ ਵੇਖ ਕੇ ਉਹਨਾਂ ਨੇ ਸਨਮਾਨਿਤ ਕੀਤਾ ਜੀ।
ਦਸ ਸਾਲ ਦਾ ਸ਼ਰਵਣ ਫੌਜੀ ਬਣਨਾ ਚਾਹੁੰਦਾ ਹੈ। ਪਿਤਾ ਵੀ ਖੁਸ਼ ਹੈ ਕਿ ਉਸ ਦਾ ਪੁੱਤਰ ਇਸ ਉਮਰੇ ਦੇਸ਼ ਦੀ ਸੇਵਾ ਕਰ ਰਿਹਾ ਹੈ। ਦੇਸ਼ ਭਗਤੀ ਸਾਡੇ ਖੂਨ ਵਿੱਚ ਹੈ। ਬ੍ਰਿਗੇਡੀਅਰ ਹਰਦੀਪ ਸਿੰਘ ਦੀ ਸ਼ਰਵਣ ਦੀ ਤਸਵੀਰ ਵਾਲੀ ਇਹ ਪੋਸਟ ਇਹੀ ਗੱਲ ਬਿਆਨ ਕਰ ਰਹੀ ਹੈ। ਜੋ ਸ਼ਰਵਣ ਦੀ ਕਹਾਣੀ ਸੁਣ ਰਿਹਾ ਹੈ, ਉਹ ਉਸ ਦੀ ਪ੍ਰਸ਼ੰਸਾ ਕਰਨਾ ਬੰਦ ਨਹੀਂ ਕਰ ਰਿਹਾ। ਇਹ ਛੋਟਾ ਬਹਾਦਰ ਮੁੰਡਾ ਸਲਾਮ ਦਾ ਹੱਕਦਾਰ ਹੈ। ਫਿਰੋਜ਼ਪੁਰ ਤੋਂ ਰੋਹਿਤ ਸ਼ਰਮਾ ਦੀ ਰਿਪੋਰਟ, ETV Bharat.